ਸਾਹਿਤਕ ਪ੍ਰਚਾਰ ਮੰਚ ਅੰਮ੍ਰਿਤਸਰ ਦੇ ਪ੍ਰਧਾਨ ਸੁਰਜੀਤ ਅਸ਼ਕ ਦੀ ਪ੍ਰਧਾਨਗੀ ਹੇਠ ਸਾਹਿਤਕਾਰਾਂ ਦੀ ਮਿਲਣੀ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਸਾਹਿਤਕਾਰਾਂ ਵੱਲੋਂ ਆਪੋ ਆਪਣੀ ਹਾਜ਼ਰੀ ਲਵਾਈ ਗਈ। ਇਸ ਮੌਕੇ ਸੁਰਜੀਤ ਅਸ਼ਕ, ਰਾਜਬੀਰ ਕੌਰ ਬੀਰ, ਨਿਰੰਜਨ ਸਿੰਘ ਆਦਿ ਸਾਹਿਤਕਾਰ ਹਾਜ਼ਰ ਸਨ। ਬਲਵਿੰਦਰ ਸ਼ੇਖੋਂ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Amritsar.
ਜਿਹੜਾ ਵੱਡੀ ਜ਼ਿੰਮੇਵਾਰੀ ਸਾਡੀ, ਸਾਹਿਤ ਦਾ ਅਸਲ ਪ੍ਰਚਾਰ ਜਿਹੜਾ ਉਹ ਬਿਲਕੁਲ ਉਸ ਤਰ੍ਹਾਂ ਵਾ ਜਿਵੇਂ ਸ਼੍ਰੋਮਣੀ ਕਮੇਟੀ ਨੇ ਕਦੇ ਆਪਣਾ ਪ੍ਰਚਾਰ ਧਰਮ।
ਤੇ ਜਿੰਨੇ ਵੀ ਮੰਚ ਹੈ, ਮੈਂ ਤੇ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰਾਂਗੀ ਕਿ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਤੇ ਪ੍ਰਸਾਰ ਇਸੇ ਦੇ ਵਿੱਚ ਹੀ ਆ ਕਿ ਸਾਰੇ ਆਪਾਂ ਜਦੋਂ ਵੀ ਇਕੱਤਰ ਹੁੰਦੇ ਆ ਤੇ ਕੁਝ ਨਾ ਕੁਝ ਸਿੱਖ ਕੇ ਜਾਂਦੇ ਆ। ਤੇ ਬਹੁਤ ਹੀ ਸ਼ਲਾਘਾਯੋਗ ਕਾਰਜ ਇਹਨਾਂ ਨੇ ਅੱਜ ਕੀਤਾ ਹੈ ਤੇ ਬਹੁਤ ਹੀ ਵਧੀਆ ਲੱਗਾ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਇਹ ਗੱਲ ਸਰੀਰ ਦੀ ਤੇ ਰੂਹ ਦੀ ਹੋਈ। ਮੈਨੂੰ ਮਾਣ ਸੀ ਆਪਣੀ ਮਿੱਟੀ ਤੇ, ਰੂਹ ਕਹਿ ਰਹੀ ਹੈ, ਮੈਨੂੰ ਮਾਣ ਸੀ ਆਪਣੀ ਮਿੱਟੀ ਤੇ, ਮਿੱਟੀ ਵੀ ਦਗਾ ਕਮਾ ਗਈ ਹੈ।
ਮੈਨੂੰ ਭਾਜੀ, ਇੱਕ ਮਿੰਟ।
ਮੈਨੂੰ ਮਾਣ ਸੀ ਆਪਣੀ ਮਿੱਟੀ ਤੇ, ਮਿੱਟੀ ਵੀ ਦਗਾ ਕਮਾ ਰਹੀ ਏ। ਕਦੇ ਮੈਂ ਮਿੱਟੀ ਨੂੰ ਖਾਂਦੀ ਸਾਂ, ਹੁਣ ਮਿੱਟੀ ਮੈਨੂੰ ਖਾ ਰਹੀ ਏ।
ਵਾਹ, ਵੈਰੀ ਗੁੱਡ।
ਮੈਨੂੰ ਮਾਣ ਸੀ ਆਪਣੀ ਮਿੱਟੀ ਤੇ, ਮਿੱਟੀ ਵੀ ਦਗਾ ਕਮਾ ਰਹੀ ਏ। ਕਦੇ ਮੈਂ ਮਿੱਟੀ ਨੂੰ ਖਾਂਦੀ ਸਾਂ, ਹੁਣ ਮਿੱਟੀ ਮੈਨੂੰ ਖਾ ਰਹੀ ਏ। ਮਿੱਟੀ ਦੇ ਕੱਚੇ ਭਾਂਡੇ ਨੇ, ਮਿੱਟੀ ਦੇ ਕੱਚੇ ਭਾਂਡੇ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਏ। ਰੂਹ ਕਹਿ ਰਹੀ ਏ, ਇਸ ਮਿੱਟੀ ਦੇ ਕੱਚੇ ਭਾਂਡੇ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਏ। ਕਈ ਮੋੜਾਂ ਤੇ, ਕਈ ਰਾਹਾਂ ਤੇ ਇਹਨੇ ਨਾਂ ਮੇਰਾ ਲਿਖਵਾਇਆ ਏ।
ਵੈਰੀ ਗੁੱਡ।
ਕਿਉਂਕਿ ਨਾਂ ਤੇ ਰੂਹ ਦੇ ਨਾਲ ਹੀ ਤੁਰਨਾ ਨਾ। ਇਹਨੂੰ ਹੱਥਾਂ ਵਿੱਚ ਖਿਡਾਇਆ ਸੀ, ਇਹਨੂੰ ਹੱਥਾਂ ਵਿੱਚ ਖਿਡਾਇਆ ਸੀ, ਹੁਣ ਮੈਨੂੰ ਇਹ ਖਿਡਾ ਰਹੀ ਏ। ਕਦੇ ਮੈਂ ਮਿੱਟੀ ਨੂੰ ਖਾਂਦੀ ਸਾਂ, ਹੁਣ ਮਿੱਟੀ ਮੈਨੂੰ ਖਾ ਰਹੀ ਏ। ਇੱਕ ਰਿਸ਼ਤਾ ਡਾਢਾ ਗਾੜ੍ਹਾ ਏ ਮੇਰਾ ਤੇ ਮੇਰੀ ਮਿੱਟੀ ਦਾ। ਇਹਦੇ ਇਸ਼ਕ ਦਾ ਜਾਦੂ ਸਿਰ ਮੇਰੇ ਦੁੱਧ ਵਰਗੀ ਗੋਰੀ ਚਿੱਟੀ ਦਾ। ਮੈਂ ਜਿਉਂ ਜਿਉਂ ਇਹਨੂੰ ਖੋਹੰਦੀ ਹਾਂ, ਮੈਂ ਜਿਉਂ ਜਿਉਂ ਇਹਨੂੰ ਖੋਹੰਦੀ ਹਾਂ, ਇਹ ਆਪਣਾ ਰੰਗ ਵਿਖਾ ਰਹੀ ਏ। ਕਦੇ ਮੈਂ ਮਿੱਟੀ ਨੂੰ ਖਾਂਦੀ ਸਾਂ, ਹੁਣ ਮਿੱਟੀ
ਮੈਨੂੰ ਖਾਂਦੀ ਏ। ਬਹੁਤ।
ਬਹੁਤ।
ਨਾ ਤਾਂ ਇਹ ਮਹਿਕ ਤੇ ਫੁੱਲ ਵਰਗਾ ਦੋ ਸਦੀਆਂ ਤੋਂ ਮਾਣ ਰਿਹਾ। ਨਾ ਤਾਂ ਇਹ ਮਹਿਕ ਤੇ ਫੁੱਲ ਵਰਗਾ ਮੈਂ ਦੋ ਸਦੀਆਂ ਤੋਂ ਮਾਣ ਰਿਹਾ। ਰੱਖੀ ਇਸ ਮੱਤ ਅਮੀਰ ਮੇਰੀ, ਮੇਰਾ ਮਨ ਗਰੀਬੀ ਹਾਣ ਰਿਹਾ। ਕਦਰ ਵਕਤ ਦੀ ਕਰਨੀ ਹੈ, ਇਹ ਅੱਜ ਵੀ ਮੈਨੂੰ ਸਿਖਾ ਰਹੀ ਏ। ਕਦੇ ਮੈਂ ਮਿੱਟੀ ਨੂੰ ਖਾਂਦੀ ਸਾਂ, ਹੁਣ ਮਿੱਟੀ ਮੈਨੂੰ ਖਾ ਰਹੀ ਏ। ਅਣਹੋਣੀ ਨੂੰ ਹੋਣੀ ਕਰਕੇ ਅਸਾਂ ਦੋਵਾਂ ਇਕੱਠਿਆਂ ਜਦੋਂ ਰਲ ਕੇ ਕੰਮ ਕੀਤਾ ਨਾ, ਕਦੇ ਮਨ ਬਣ ਗਿਆ ਮਿੱਟੀ ਨੇ ਤੇ ਮੈਂ ਰਲ ਕੇ ਦੋਵਾਂ ਕੰਮ ਕੀਤਾ। ਅਣਹੋਣੀ ਨੂੰ ਹੋਣੀ ਕਰਕੇ ਅਸਾਂ ਵਿਖਾਇਆ ਦੋਵਾਂ ਨੇ, ਅੱਜ ਤੁਹਾਡੇ ਯੋਗ ਬਣਾ ਦਿੱਤਾ ਏ ਮੈਨੂੰ ਇਹਦਿਆਂ ਮੋਹਾਂ ਨੇ।
ਵਾਹ।
ਸਾਡਾ ਨੌ ਮਾਸ ਦਾ ਨਾਤਾ ਹੈ, ਹੁਣ ਸਮਝ ਗਿੱਲ ਨੂੰ ਆ ਰਹੀ ਏ। ਕਦੇ ਮੈਂ ਮਿੱਟੀ ਨੂੰ ਖਾਂਦੀ ਸਾਂ, ਹੁਣ ਮਿੱਟੀ।
ਵਾਕਈ ਜਿਹੜਾ ਇਹਨਾਂ ਨੇ ਦੱਸਿਆ, ਜਿਵੇਂ ਕਿ ਜਿਹੜੇ ਮੰਚ ਚੱਲਦੇ ਆ, ਪੱਲਿਓਂ ਖਰਚਾ ਕਰਨਾ ਪੈਂਦਾ ਆ, ਤੇ ਇਸ ਗੱਲ ਮੈਂ ਇਹਨਾਂ ਦੀ ਨਾਲ ਸਹਿਮਤ ਆ। ਤੇ ਕਈਆਂ ਲੋਕਾਂ ਨੇ ਤੇ ਬਿਜ਼ਨਸ ਵੀ ਬਣਾਇਆ ਆ, ਉਹ ਵੀ ਪਤਾ ਹੀ ਆ ਸਾਰਿਆਂ ਨੂੰ, ਠੀਕ ਹੈ ਜੀ। ਤੇ ਬਟ ਬਹੁਤ ਵਧੀਆ ਇਹਨਾਂ ਨੇ ਸਾਰਾ ਕੁਝ ਹੀ ਕਹਿ ਤਾ, ਮੇਰੇ ਖਿਆਲ ਦੇ ਨਾਲ ਕੁਝ ਕਹਿਣ ਲਈ ਬਚਿਆ ਹੀ ਨਹੀਂ, ਸਾਰਾ ਦੱਸ ਦਿੱਤਾ ਹੋਇਆ ਇਹਨਾਂ ਨੇ। ਤੇ ਇੱਕ ਰਚਨਾ ਦੀ ਸਾਂਝ ਪਾ ਰਹੀ ਛੋਟੀ ਜਿਹੀ। ਜ਼ਿੰਦਗੀ ਦਾ ਭਰਵਾਸਾ ਕੀ ਹੈ, ਸਭ ਦੇ ਨਾਲ ਪਿਆਰ ਕਰੋ। ਜ਼ਿੰਦਗੀ ਦਾ ਭਰਵਾਸਾ ਕੀ ਹੈ, ਸਭ ਦੇ ਨਾਲ ਪਿਆਰ ਕਰੋ। ਸੱਚੇ ਸੁੱਚੇ ਰਾਹ ਤੇ ਚੱਲੋ, ਮਾੜਾ ਨਾ ਵਿਵਹਾਰ ਕਰੋ। ਦਰ ਤੇ ਲੋੜਵੰਦ ਆ ਜਾਵੇ, ਖਾਲੀ ਮੋੜੋ ਨਾ। ਦਰ ਤੇ ਲੋੜਵੰਦ ਆ ਜਾਵੇ, ਖਾਲੀ ਮੋੜੋ ਨਾ। ਰੱਬ ਦਿਲਾਂ ਵਿੱਚ ਵਸਦਾ, ਦਿਲ ਨੂੰ ਤੋੜੋ ਨਾ। ਰੱਬ ਦਿਲਾਂ ਵਿੱਚ ਵਸਦਾ, ਦਿਲ ਨੂੰ ਤੋੜੋ ਨਾ। ਸਾਂਭ ਸਾਂਭ ਕੇ ਰੱਖੋ, ਰਿਸ਼ਤੇ ਟੁੱਟ ਨਾ ਜਾਣ ਕਿਤੇ। ਸਾਂਭ ਸਾਂਭ ਕੇ ਰੱਖੋ, ਰਿਸ਼ਤੇ ਟੁੱਟ ਨਾ ਜਾਣ ਕਿਤੇ। ਸਾਡੀ ਰਿਸ਼ਤੇ ਤੋੜਨ ਵਾਲੀ ਬਣ ਜੇ ਨਾ ਪਹਿਚਾਣ। ਦੁਨੀਆ ਦੇ ਹਰ ਕੋਨੇ ਵਿੱਚ ਸਤਿਕਾਰੇ ਜਾਂਦੇ ਹਾਂ। ਦੁਨੀਆ ਦੇ ਹਰ ਕੋਨੇ ਵਿੱਚ ਸਤਿਕਾਰੇ ਜਾਂਦੇ ਹਾਂ। ਅਸੀਂ ਪੰਜਾਬੀ ਦੇਸ਼ ਕੌਮ ਤੋਂ ਵਾਰੇ ਜਾਂਦੇ ਹਾਂ। ਮਹਿਮਾਨ ਨਵਾਜ਼ੀ ਸਾਡੀ ਲੋਕ ਸਲਾਹੁੰਦੇ ਨੇ। ਮਹਿਮਾਨ ਨਵਾਜ਼ੀ ਸਾਡੀ ਲੋਕ ਸਲਾਹੁੰਦੇ ਨੇ। ਰਾਜਵੀਰ ਇੱਕ ਵਾਰੀ ਆ ਕੇ ਮੁੜ ਮੁੜ ਆਉਂਦੇ ਨੇ। ਰਾਜਵੀਰ ਇੱਕ ਵਾਰੀ ਆ ਕੇ।
ਬਹੁਤ
ਬਹੁਤ ਬਹੁਤ ਧੰਨਵਾਦ। ਤੇ ਜਿੰਨੇ ਵੀ ਮੰਚ ਆ, ਮੈਂ ਤੇ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰਾਂਗੀ ਕਿ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਤੇ ਪ੍ਰਸਾਰ ਇਸੇ ਦੇ ਵਿੱਚ ਹੀ ਆ ਕਿ ਸਾਰੇ ਆਪਾਂ ਜਦੋਂ ਵੀ ਇਕੱਤਰ ਹੁੰਦੇ ਆ ਤੇ ਕੁਝ ਨਾ ਕੁਝ ਸਿੱਖ ਕੇ ਜਾਂਦੇ ਆ। ਤੇ ਬਹੁਤ ਹੀ ਸ਼ਲਾਘਾਯੋਗ ਕਾਰਜ ਇਹਨਾਂ ਨੇ ਅੱਜ ਕੀਤਾ ਹੈ ਤੇ ਬਹੁਤ ਹੀ ਵਧੀਆ ਲੱਗਾ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।